ਅੱਜ ਵਾਲੀ ਜਿਹੜੀ ਵੀਡੀਓ ਹੈ, ਇੱਕ ਤੁਹਾਨੂੰ ਖੁਸ਼ਖਬਰੀ ਦੇਣ ਲਈ ਹੈ। ਖੁਸ਼ਖਬਰੀ ਇਹ ਹੈ ਕਿ ਮਾਲੇਰਕੋਟਲਾ ਦੇ ਕਾਲਜ ਰੋਡ ਦੇ ਉੱਪਰ ਸਿੱਧੂ ਡੇਅਰੀ ਦੇ ਸਾਹਮਣੇ ਵਟਾ ਸੈਂਡਵਿਚ ਜਿਹੜਾ ਬ੍ਰਾਂਡ ਹੈ, ਉਹਦਾ ਪੰਜਾਬ ਦਾ ਪਹਿਲਾ ਆਊਟਲੈਟ ਖੁੱਲ੍ਹਿਆ, ਜਿੱਥੇ ਉਹ ਆਈਟਮਾਂ ਮਿਲਦੀਆਂ ਨੇ ਜਿਹੜੀਆਂ ਆਪਾਂ ਹਲੇ ਤੱਕ ਕਦੇ ਵੀ ਨਹੀਂ ਖਾਧੀਆਂ। ਆਜੋ ਫਿਰ ਦੇਖਦੇ ਹਾਂ।
ਮਾਲੇਰਕੋਟਲੇ 'ਚ ਐਸਾ ਰੈਸਟੋਰੈਂਟ ਨਹੀਂ ਮਿਲਣਾ। ਮਾਲੇਰਕੋਟਲੇ ਕੀ, ਖੈਰ ਪੰਜਾਬ ਦੇ ਵਿੱਚ ਐਸਾ ਰੈਸਟੋਰੈਂਟ ਨਹੀਂ ਮਿਲਣਾ। ਬਿਹਤਰੀਨ। ਅਸੀਂ ਤਾਂ ਚਿਕਨ ਖਾਣ ਵਾਲੇ ਬੰਦੇ ਆ, ਸਾਨੂੰ ਤਾਂ ਸਾਡੇ ਦੋਸਤ ਲੈ ਕੇ ਆਏ ਨੇ ਉਰੇ ਤੇ ਵੀ ਨਵਾਂ ਰੈਸਟੋਰੈਂਟ ਖੁੱਲਿਆ, ਬਹੁਤ ਹੀ ਲਾਜਵਾਬ ਹੈ ਔਰ ਵਾਕਈ ਹੀ ਲਾਜਵਾਬ ਹੈ। ਇਹਨਾਂ ਦੀ ਕਾਫੀ ਬਿਹਤਰੀਨ। ਕੀ ਕਹਿੰਦੇ ਨੇ ਇਹਨੂੰ, ਪੀਜ਼ਾ, ਪੀਜ਼ਾ ਬਿਹਤਰੀਨ। ਉਸ ਤੋਂ ਪਹਿਲਾਂ ਕੀ ਖਾਧਾ ਤਾ? ਸੈਂਡਵਿਚ, ਸੈਂਡਵਿਚ ਬਸ ਨਜ਼ਾਰੇ।
ਤੁਹਾਨੂੰ ਪੀਜ਼ੇ ਮਿਲਣਗੇ, ਵੈਜੀਟੇਬਲ ਦੀ ਟੌਪਿੰਗ ਬਹੁਤ ਘੱਟ ਹੁੰਦੀ ਹੈ, ਪਰ ਤੁਸੀਂ ਸਾਡੇ ਕੋਲ ਦੇਖੋਗੇ ਤਾਂ ਵੈਜੀਟੇਬਲ ਤੁਹਾਨੂੰ ਮੱਛੀ ਮਿਲਣਗੇ।
ਵਧੀਆ ਟੇਸਟ ਹੈ। ਸਭ ਤੋਂ ਬੜੀ ਗੱਲ ਹੈ ਵੀ ਹੈਲਦੀ ਹੈ।
ਹੈਲਦੀ ਹੈ।
ਜੀ।
ਤੇ ਉਹੀ ਤਾਂ ਨਹੀਂ ਕਹੀ ਜਾਂਦੇ ਵੀਡੀਓ ਕਰਕੇ?
ਨਹੀਂ, ਨਹੀਂ, ਵੀਡੀਓ ਕਰਕੇ ਨਹੀਂ, ਅਸੀਂ ਰੈਗੂਲਰ ਕਸਟਮਰ ਹੈ ਨਾ।
ਓਕੇ।
ਬਾਕੀ ਤਾਂ ਆਪਾਂ ਬ੍ਰਾਂਡਡ ਪੀਜ਼ਾ ਖਾਈ ਜਾਂਦੇ, ਬਰਾਬਰ ਦਾ ਟੇਸਟ ਆ ਰਿਹਾ ਆਪਾਂ ਨੂੰ।
ਓਕੇ, ਬ੍ਰਾਂਡਡ ਪੀਜ਼ੇ ਵਰਗਾ।
ਪੰਜਾਬ ਨੂੰ ਅਸੀਂ ਮੈਸੇਜ ਦਿੰਦੇ ਆ, ਇੱਕ ਵਾਰ ਤੁਸੀਂ ਮਲੇਰਕੋਟਲੇ ਆ ਕੇ ਸੈਂਡਵਿਚ ਜ਼ਰੂਰ ਖਾਓ।
ਇਹਨਾਂ ਦਾ ਸੈਂਡਵਿਚ।
ਲਾਜਵਾਬ।
ਮੈਂ ਇੱਥੇ ਰੈਗੂਲਰ ਵੜਾ ਪਾਓ ਖਾਣ ਆਉਂਦਾ ਐਂਡ ਮੈਨੂੰ ਉਹ ਦਿਨ ਯਾਦ ਆਉਂਦੀ ਜਦ ਮੈਂ ਮੁੰਬਈ ਘੁੰਮਣ ਨੂੰ ਗਿਆ ਸੀਗਾ। ਓਕੇ। ਉੱਥੇ ਮੈਂਨੇ ਪਹਿਲੀ ਵਾਰ ਇਹਨੂੰ ਟੇਸਟ ਕੀਤਾ ਸੀ, ਤਾਂ it having a authentic taste that I used to
taste in Mumbai.
ਹਾਂ।
ਮੈਂ ਮਲੇਰਕੋਟਲੇ ਨੂੰ ਇੱਕ ਵਾਰ ਫੇਰ ਮੈਸੇਜ ਲਾਉਣਾ ਹੈ, ਇੱਕ ਵਾਰ ਜ਼ਰੂਰ ਉਰੇ ਆ ਕੇ ਕੁਛ ਨਾ ਕੁਛ ਖਾ ਕੇ ਜਾਓ ਤਾਂ ਕਿ ਤੁਹਾਨੂੰ ਟੇਸਟ ਦਾ ਪਤਾ ਲੱਗੇ।
ਤੁਹਾਨੂੰ ਮਜ਼ਾ ਆ ਜਾਊਗਾ ਮਤਲਬ।
ਬਿਲਕੁਲ ਮਜ਼ਾ ਆਊਗਾ।
ਹਾਂਜੀ ਦੋਸਤੋ, ਇੱਕ ਵਾਰੀ ਫੇਰ ਸਵਾਗਤ ਕਰਦੇ ਹਾਂ ਤੁਹਾਡਾ Malerkotla Live ਤੁਹਾਡੇ ਆਪਣੇ ਪੇਜ ਦੇ ਉੱਪਰ। ਤੇ ਜਿਹੜੀ ਮੇਰੇ ਪਿੱਛੇ ਸ਼ਾਪ ਤੁਸੀਂ ਦੇਖ ਰਹੇ ਹੋ, ਰੈਸਟੋਰੈਂਟ ਦੇਖ ਰਹੇ ਹੋ, ਇਹ ਆਪਣੇ ਮਲੇਰਕੋਟਲੇ ਦਾ ਹੀ ਨਹੀਂ ਸਗੋਂ ਪੂਰੇ ਪੰਜਾਬ ਦਾ, ਪੂਰੇ ਉੱਤਰ ਭਾਰਤ ਦਾ ਪਹਿਲਾ ਬ੍ਰਾਂਡ ਹੈ ਜਿੱਥੇ ਤੁਹਾਨੂੰ ਇਸ ਤਰ੍ਹਾਂ ਦੀਆਂ ਚੀਜ਼ਾਂ ਮਿਲਣੀਆਂ ਨੇ ਜਿਹੜੀਆਂ ਹੋਰ ਕਿਤੋਂ ਨਹੀਂ ਮਿਲਣੀਆਂ। ਸਭ ਤੋਂ ਪਹਿਲਾਂ ਅਗਰ ਆਪਾਂ ਗੱਲ ਕਰ ਲਈਏ ਖਾਸੀਅਤ, ਮੈਂ ਤੁਹਾਨੂੰ ਦੱਸ ਦਿੰਦਾ, ਬਾਕੀ ਖਾਸੀਅਤ ਤਾਂ ਆਪਾਂ ਫਹੀਮ ਬਾਈ ਨੇ ਖੋਲਿਆ, ਉਹਨਾਂ ਤੋਂ ਜਾਣਦੇ ਹਾਂ। ਇਹਦੀ ਖਾਸੀਅਤ ਇਹ ਹੈ ਕਿ ਇੱਥੇ ਬੰਬੇ ਦਾ ਬ੍ਰਾਂਡ ਹੈ ਜੀ ਵਟ ਆ ਸੈਂਡਵਿਚ, ਉਹਦੀ ਫਰੈਂਚਾਈਜ਼ੀ ਖੁੱਲੀ ਆ। ਆ ਲੋਗੋ ਮੇਰੇ ਪਿੱਛੇ ਦੇਖ ਸਕਦੇ ਹੋ, ਉਹਦੀ ਫਰੈਂਚਾਈਜ਼ੀ ਆ। ਤੇ ਜਿਹੜੀਆਂ ਆਈਟਮਾਂ ਇਹਨਾਂ ਕੋਲੇ ਮਿਲਦੀਆਂ ਨੇ ਵੀ ਲੋਕਾਂ ਨੂੰ ਬੰਬੇ ਖਾਣ ਜਾਣਾ ਪੈਂਦਾ, ਉਹ ਆਈਟਮਾਂ ਜਿਵੇਂ ਪਾਓ, ਬੜਾ ਪਾਓ, ਤੁਸੀਂ ਬਹੁਤ ਨਾਮ ਸੁਣਿਆ ਹੋਊਗਾ ਬੰਬੇ ਦਾ, ਉਹ ਇਹਨਾਂ ਕੋਲੇ ਮਿਲਦਾ। ਇਹਦਾ ਕੁਝ ਵੀ ਨਹੀਂ, ਹੋਰ ਬਹੁਤ ਸਾਰੀਆਂ ਆਈਟਮਾਂ ਮਿਲਦੀਆਂ ਨੇ। ਉਹਦੇ ਲਈ ਅੰਦਰ ਲੈ ਕੇ ਚੱਲਦੇ ਆ, ਬਾਈ ਤੋਂ ਜਾਣਦੇ ਆ ਵੀ ਹੋਰ ਕੀ ਕੀ ਆ। ਬਾਕੀ ਇਹਨਾਂ ਦਾ ਮੇਕਿੰਗ ਪ੍ਰੋਸੈਸ ਵੀ ਤੁਹਾਨੂੰ ਦਿਖਾਵਾਂਗੇ, ਇਹ ਵੀ ਦੱਸਾਂਗੇ ਵੀ ਜਿਹੜੀਆਂ ਆਈਟਮਾਂ ਨੇ ਕਿਵੇਂ ਤਿਆਰ ਕਰਦੇ ਨੇ। ਆਜੋ ਫਿਰ ਚੱਲੀਏ ਅੰਦਰ।
ਅੰਦਰ ਦੇਖ ਲਓ, ਰੌਣਕਾਂ ਲੱਗੀਆਂ ਪਈਆਂ ਨੇ। ਤੇ ਫਹੀਮ ਭਾਈ, ਪਹਿਲਾਂ ਤਾਂ ਸਭ ਤੋਂ ਪਹਿਲਾਂ ਸਵਾਗਤ ਹੈ ਜੀ ਤੁਹਾਡਾ ਮਾਲੇਰਕੋਟਲਾ ਲਾਈਵ ਦੇ ਉੱਪਰ।
Thank you sir.
ਤੇ ਮੈਨੂੰ ਪਹਿਲਾਂ ਤਾਂ ਇਹ ਦੱਸਿਓ, ਸਾਡੇ ਨਾਮ ਦੇ ਨਹੀਂ ਸਮਝ ਆਇਆ, ਇੱਕ ਤਾਂ ਵਟ ਅ ਸੈਂਡਵਿਚ ਹੋ ਗਿਆ, ਇੱਕ ਹੈਲਦੀ ਆਈਲੈਂਡ ਹੋ ਗਿਆ, ਤੇ ਦੋ ਨਾਮਾਂ ਦਾ ਕੀ ਚੱਕਰ ਹੈ?
ਸਰ, ਐਕਚੁਅਲੀ ਕੀ ਆ, ਆਪਾਂ ਇਹ ਨਵਾਂ ਰੈਸਟੋਰੈਂਟ ਖੋਲ੍ਹਿਆ, ਇਸ ਦਾ ਮੇਨ ਤਾਂ ਨਾਮ ਹੈ ਹੈਲਦੀ ਆਈਲੈਂਡ, ਜੋ ਕਿ ਆਪਣੀ ਬ੍ਰਾਂਡ ਹੈ। ਇਸ ਤੋਂ ਇਲਾਵਾ ਆਪਾਂ ਇੱਕ ਫਰੈਂਚਾਈਜ਼ੀ ਲਈ ਹੈ ਵਾਟਾ ਸੈਂਡਵਿਚ, ਜੋ ਕਿ ਮੁੰਬਈ ਦੀ ਫਰੈਂਚਾਈਜ਼ੀ ਹੈ। ਇਸ ਲਈ ਤੁਹਾਨੂੰ ਮੈਨਿਊ ਦੇ ਉੱਪਰ ਦੋ ਨਾਮ ਦੇਖਣ ਨੂੰ ਮਿਲਣਗੇ, ਹੈਲਦੀ ਆਈਲੈਂਡ ਔਰ ਵਾਟਾ ਸੈਂਡਵਿਚ।
ਅੱਛਾ, ਜਿਹੜਾ ਵਟ ਅ ਸੈਂਡਵਿਚ ਹੈ ਬੰਬੇ ਦੀ ਫਰੈਂਚਾਈਜ਼ੀ ਹੈ। ਫਿਰ ਹੁਣ ਜੇ ਬੰਬੇ ਦੀ ਫਰੈਂਚਾਈਜ਼ੀ ਹੈ, ਫਿਰ ਆਈਟਮਾਂ ਵੀ ਬੰਬੇ ਵਾਲੀਆਂ ਮਿਲਦੀਆਂ ਹੋਣਗੀਆਂ?
ਬਿਲਕੁਲ ਸਰ।
ਕਿਹੜੀਆਂ ਕਿਹੜੀਆਂ ਆਈਟਮਾਂ ਮਿਲਦੀਆਂ ਨੇ?
ਇਸ ਵਿੱਚ ਸਰ ਜੋ ਮੇਨ ਸਭ ਤੋਂ ਆਈਟਮ ਹੈ, ਉਹ ਤੁਹਾਨੂੰ ਵੜਾ ਪਾਓ ਮਿਲੇਗੀ।
ਅੱਛਾ, ਆਪਣੇ ਕੋਲੇ ਵੜਾ।
ਮੁੰਬਈ ਸਪੈਸ਼ਲ ਵੜਾ ਪਾਓ।
ਠੀਕ ਹੈ ਜੀ।
ਉਸ ਤੋਂ ਇਲਾਵਾ ਸਬ ਸੈਂਡਵਿਚ ਹੈ ਆਪਣੇ ਕੋਲ, ਵੈਜ ਨਾਨ ਵੈਜ ਦੋਨੋਂ ਕੈਟਾਗਰੀ ਚ ਅਵੇਲੇਬਲ ਹੋਣਗੇ।
ਅੱਛਾ, ਵੈਜ ਨਾਨ ਵੈਜ ਦੋਨੋਂ ਹੁੰਦੇ ਨੇ।
ਜੀ।
ਠੀਕ ਹੈ।
ਨੈਕਸਟ ਆਪਣੇ ਕੋਲ ਬਰਗਰ ਅਵੇਲੇਬਲ ਨੇ। ਓਕੇ। ਟੋਰਟੀਲਾ ਰੈਪ ਹੋਣਗੇ, ਸੈਲਡ ਨੇ।
ਓਕੇ।
ਇਸ ਤੋਂ ਇਲਾਵਾ ਫਰਾਈਜ਼ ਆ ਗਈਆਂ, ਲੋਡਡ ਫਰਾਈਜ਼ ਆ ਗਈਆਂ।
ਓਕੇ। ਤੇ ਬਾਈ ਜੀ, ਇਹ ਤੁਸੀਂ ਆਈਟਮਾਂ ਦੱਸਤੀਆਂ, ਇਹ ਆਈਟਮਾਂ ਤਾਂ ਮਤਲਬ ਲਗਭਗ ਆਪਾਂ ਦੇਖਦੇ ਹਾਂ ਸਾਰੇ ਉੱਥੇ ਤੇ ਮਿਲਦੀਆਂ ਨੇ, ਹਨਾ?
ਜੀ।
ਸ਼ਾਪਸ ਬਹੁਤ ਨੇ, ਪਰ ਆਪਣੇ ਕੋਲ ਇਹੋ ਜਿਹਾ ਕੀ ਖਾਸ ਹੈ ਕਿ ਬੰਦਾ ਆਪਣੀ ਸ਼ਾਪ ਤੇ ਆਵੇ ਇਹ ਚੀਜ਼ਾਂ ਖਾਣ?
ਸਰ, ਮੇਨ ਤਾਂ ਆਪਣਾ ਜਿਹੜੀ ਫਰੈਂਚਾਈਜ਼ੀ ਇੱਕ ਤਾਂ ਆ ਗਈ, ਬ੍ਰਾਂਡ ਨੇਮ ਆ ਗਿਆ ਇਸ ਵਿੱਚ ਵਾਟਾ ਸੈਂਡਵਿਚ।
ਠੀਕ ਹੈ ਜੀ।
ਉਸ ਤੋਂ ਇਲਾਵਾ ਆਪਾਂ ਜੋ ਵੀ ਪ੍ਰੋਡਕਟ ਬਣਾਉਣੇ ਆ, ਸਭ ਹੈਲਥ ਨੂੰ ਰਿਲੇਟਡ ਬਣਾਉਣੇ ਆ। ਇਸ ਵਿੱਚ ਮੈਕਸਿਮਮ ਅਸੀਂ ਸਬਜ਼ੀਆਂ ਯੂਜ਼ ਕਰਦੇ, ਮਸਾਲੇ ਘੱਟ ਤੋਂ ਘੱਟ ਯੂਜ਼ ਹੁੰਦੇ ਇਸ ਵਿੱਚ। ਨੈਕਸਟ, ਜੋ ਵੀ ਅਸੀਂ ਬ੍ਰੈਡ ਯੂਜ਼ ਕਰਦੇ, ਚਾਹੇ ਬਰਗਰ ਦਾ ਹੋਵੇ, ਚਾਹੇ ਸਬ ਸੈਂਡਵਿਚ ਦਾ ਹੋਵੇ, ਉਹ ਅਸੀਂ ਬਰਾਊਨ ਬ੍ਰੈਡ ਯੂਜ਼ ਕਰਦੇ।
ਅੱਛਾ, ਬਰਾਊਨ ਬ੍ਰੈਡ ਹੁੰਦੀ ਹੈ, ਜਿਹੜੀ ਆਟੇ ਵਾਲੀ ਬ੍ਰੈਡ ਹੁੰਦੀ ਹੈ।
ਬਿਲਕੁਲ ਸਰ।
ਹਾਂ, ਓਕੇ, ਜਿਹੜੀਆਂ ਸਬਜ਼ੀਆਂ ਵਗੈਰਾ ਹੁੰਦੀਆਂ ਨੇ, ਉਹ ਵੀ ਤਾਜ਼ੀਆਂ ਹੁੰਦੀਆਂ?
ਜੀ ਜੀ, ਬਿਲਕੁਲ।
ਤੇ ਹੁਣ ਬਾਈ ਨੇ ਸਾਨੂੰ ਇੰਨਾ ਕੁਝ ਦੱਸਤਾ ਵੀ ਸਾਡਾ ਵੀ ਜੀ ਕਰਨ ਲੱਗ ਗਿਆ ਵੀ ਆਪਾਂ ਦੇਖ ਲਈਏ ਵੀ ਕਿਵੇਂ ਬਣਾਉਂਦੇ ਨੇ ਇਹ ਸਾਰੀਆਂ ਚੀਜ਼ਾਂ। ਤੇ ਆਪਾਂ ਅੰਦਰ ਚੱਲਦੇ ਹਾਂ।
ਬਿਲਕੁਲ ਸਰ, ਆਓ ਦਿਖਾਉਂਦੇ।
ਇਹਨਾਂ ਦੀ ਰਸੋਈ 'ਚ ਚੱਲਦੇ ਹਾਂ ਤੇ ਦਿਖਾਉਂਦੇ ਹਾਂ। ਤੇ ਬਾਈ ਜੀ ਸਭ ਤੋਂ ਪਹਿਲਾਂ ਆਪਾਂ ਨੂੰ ਦਿਖਾਉਣਗੇ ਇਹਨਾਂ ਦੀ ਪੀਜ਼ੇ ਦੀ ਮੇਕਿੰਗ, ਪੀਜ਼ਾ ਕਿਵੇਂ ਬਣਦਾ। ਆਜੋ ਫਿਰ ਦੇਖਦੇ ਹਾਂ ਇਹਨਾਂ ਦਾ ਪੀਜ਼ਾ। ਕਹਿੰਦੇ ਬਹੁਤ ਹੀ ਸਪੈਸ਼ਲ ਜਿਹੜਾ ਪੀਜ਼ਾ ਬਣਾਉਂਦੇ ਨੇ ਇਹ। ਕੀ ਖਾਸ ਹੈ, ਕਿਵੇਂ ਬਣਾਉਂਦੇ ਨੇ, ਉਹਦੀ ਗੱਲ ਕਰਦੇ ਹਾਂ ਹੁਣ ਆਪਾਂ ਵੀਡੀਓ ਦੇ ਵਿੱਚ।
ਪੀਜ਼ੇ ਦਾ ਸਰ ਜੋ ਮੇਨ ਹੈ, ਆਪਾਂ ਡੋ ਆਪ ਤਿਆਰ ਕਰੀਦਾ।
ਠੀਕ ਹੈ ਜੀ।
ਜੋ ਕਿ ਇਸ ਫਾਇਦਾ ਤੁਹਾਨੂੰ ਫਰੈਸ਼ ਮਿਲੇਗਾ ਬਿਲਕੁਲ ਡੋ, ਜਦੋਂ ਵੀ ਆਓਗੇ ਹਰ ਟਾਈਮ ਫਰੈਸ਼ ਡੋ ਮਿਲੇਗਾ। ਨੈਕਸਟ ਜੋ ਸੌਸਸ ਵਗੈਰਾ, ਮਸਾਲੇ ਵਗੈਰਾ, ਇਹ ਸਾਡੇ ਆਪਣੇ ਤਿਆਰ ਕੀਤੇ ਹੋਏ।
ਅੱਛਾ, ਸੌਸਸ ਸਾਰੀਆਂ ਆਪਣੀਆਂ।
ਨਾਰਮਲ ਸਰ ਜੋ ਤੁਹਾਨੂੰ ਪੀਜ਼ੇ ਮਿਲਣਗੇ, ਵੈਜੀਟੇਬਲ ਦੀ ਟੌਪਿੰਗ ਬਹੁਤ ਘੱਟ ਹੁੰਦੀ ਆ, ਪਰ ਤੁਸੀਂ ਸਾਡੇ ਕੋਲ ਦੇਖੋਗੇ ਤਾਂ ਵੈਜੀਟੇਬਲ ਤੁਹਾਨੂੰ ਮੈਕਸਿਮਮ ਮਿਲਣਗੇ ਔਰ ਵੱਧ ਤੋਂ ਵੱਧ ਮਾਤਰਾ ਵਿੱਚ।
ਵੈਜੀਟੇਬਲ ਦਾ ਸਭ ਤੋਂ ਜ਼ਿਆਦਾ ਪਈ ਹੁੰਦੀ ਹੈ। ਸੋ ਆਹ ਕੀ ਆ ਗਿਆ ਬਾਈ ਜੀ?
ਇਹ ਸਰ ਚੀਜ਼ ਆ ਗਿਆ, ਮੋਜ਼ਰੇਲਾ ਚੀਜ਼।
ਮੋਜ਼ਰੇਲਾ।
ਇਹ ਬਲੈਕ ਓਲਿਵਸ ਆ ਗਏ।
ਓਕੇ।
ਇਹ ਆ ਗਿਆ ਆਪਣੇ ਜੈਲਪੀਨੋ।
ਓਕੇ। ਇਹ ਸਮਝਦੇ ਆਪਾਂ ਵੀ ਪੀਜ਼ੇ ਦੀ ਜਾਨ ਹੁੰਦੀਆਂ ਨੇ ਇਹ ਚੀਜ਼ਾਂ।
ਜੀ ਬਿਲਕੁਲ। ਇਹ ਸਰ ਤਿਆਰ ਹੈ ਹੁਣ, ਨੈਕਸਟ ਅਸੀਂ ਓਵਨ 'ਚ ਰੱਖਾਂਗੇ।
ਰੱਖੋ। ਅੱਛਾ ਜੀ, ਤੇ ਹੁਣ ਜਾ ਰਿਹਾ ਜੀ ਪੀਜ਼ਾ ਓਵਨ ਦੇ ਵਿੱਚ।
ਤੇ ਕਿੰਨੇ ਟਾਈਮ ਵਾਸਤੇ ਬਾਈ ਜੀ ਬੇਕ ਹੋਊਗਾ?
ਤੇ ਸਰ ਇਸ ਨੂੰ ਸਰ ਮਿਨੀਮਮ 5 ਤੋਂ 7 ਮਿੰਟ ਤੱਕ।
5 ਤੋਂ 7 ਮਿੰਟ ਲੱਗਦੇ।
A few moments later.
ਲਓ ਜੀ, ਤਿਆਰ ਹੈ ਫਿਰ ਇਹਨਾਂ ਦਾ ਗਰਮ ਗਰਮ ਭਾਫਾਂ ਮਾਰਦਾ ਜੰਮੀ ਜੰਮੀ ਜਿਹਾ ਪੀਜ਼ਾ। ਫਾਰਮ ਹਾਊਸ ਪੀਜ਼ਾ ਬਣਾ ਕੇ ਦਿੱਤਾ ਬਾਈ ਨੇ ਆਪਾਂ ਨੂੰ। ਤੇ ਹੁਣ ਆਪਾਂ ਹੋਰ ਕੁਝ ਕਸਟਮਰ ਨੇ, ਉਹਨਾਂ ਨਾਲ ਵੀ ਗੱਲ ਕਰਦੇ ਆ ਤੇ ਬਾਈ ਨਾਲ ਵੀ ਹੋਰ ਗੱਲਾਂ ਕਰਦੇ ਆ।
ਤੇ ਬਾਈ ਜੀ, ਕੁਝ ਖਾਸ ਜਿਹੜੇ ਆਪਣੇ ਉਰੇ ਰੈਸਟੋਰੈਂਟ ਨੇ, ਉਹਨਾਂ ਦੇ ਵਿੱਚੋਂ ਇੱਕ ਆ ਜਿੱਥੇ ਵੈਜ ਪਲੱਸ ਨਾਨ ਵੈਜ ਮਿਲਦਾ, ਰਾਈਟ?
ਬਿਲਕੁਲ ਸਰ।
ਤੇ ਜਿਹੜਾ ਨਾਨ ਵੈਜ ਹੈ, ਉਹਦੇ ਵਿੱਚ ਕੀ ਕੀ ਮਿਲਦਾ ਉਰੇ?
ਸਰ, ਨਾਨ ਵੈਜ 'ਚ ਇੱਕ ਆਪਣੇ ਚਿਕਨ ਦੀ ਆਈਟਮਸ ਆਉਣਗੀਆਂ ਤੇ ਦੂਜੀ ਗੱਲ, ਆਪਣੇ ਵੈਜ ਔਰ ਨਾਨ ਵੈਜ ਦੋਨਾਂ ਨੂੰ ਬਣਾਉਣ ਵਾਸਤੇ ਸਿਸਟਮ ਬਿਲਕੁਲ ਅਲੱਗ ਹੈ, ਕਿਉਂਕਿ ਕਈ ਲੋਕ ਨਾਨ ਵੈਜ ਤੇ ਜੋ ਪਰਹੇਜ਼ ਕਰਦੇ ਆ, ਉਹਨਾਂ ਵਾਸਤੇ
ਹਾਂ, ਮੈਂ ਇਹੀ ਚੀਜ਼ ਤੋਂ ਪੁੱਛ ਰਿਹਾ ਸੀ ਵੀ ਨਾਨ ਵੈਜ ਵਾਲੀ ਆਈਟਮਾਂ ਤੇ ਵੈਜ ਵਾਲੀਆਂ ਆਈਟਮਾਂ ਅਲੱਗ-ਅਲੱਗ ਹੁੰਦੀਆਂ ਨੇ।
ਬਿਲਕੁਲ ਦੋਨਾਂ ਵਾਸਤੇ ਅਲੱਗ ਫਰਾਇਰ ਰੱਖਿਆ ਆ, ਬਿਲਕੁਲ ਅਲੱਗ ਸੈਪਰੇਟ ਤਿਆਰ ਹੁੰਦੀਆਂ।
ਓਕੇ, ਮਤਲਬ ਸੈਪਰੇਟ ਚੀਜ਼ਾਂ ਨੇ। ਤੇ ਰਸੋਈ ਦੇ ਵਿੱਚ ਵੀ ਅਸੀਂ ਦੇਖ ਕੇ ਆਏ ਹਾਂ, ਦੋਨੇ ਚੀਜ਼ਾਂ ਨੇ ਜਿਹੜੀਆਂ ਅਲੱਗ ਨੇ। ਬਾਕੀ ਹੋਰ ਚੀਜ਼ ਇਹਨਾਂ ਦੀ ਰਸੋਈ ਦੇ ਵਿੱਚ ਸਫਾਈ ਬਹੁਤ ਲੱਗੀ ਆ ਸਾਨੂੰ, ਤੇ ਹਨਾ ਉਹ ਖਾਸ ਹੈ, ਜਿਵੇਂ ਬਾਈ ਉਹਨਾਂ ਨੇ ਵੀ ਸਾਨੂੰ ਦੱਸਿਆ। ਤੇ ਫਿਰ ਨਾਨ ਵੈਜ ਦੇ ਵਿੱਚ ਚਿਕਨ ਹੀ ਮਿਲਦਾ ਆਪਣੇ ਕੋਲ?
ਚਿਕਨ ਦੀਆਂ ਕਾਫੀ ਵੈਰਾਈਟੀ ਮਿਲ ਜਾਣਗੀਆਂ, ਜਿਵੇਂ ਚਿਕਨ ਪੌਪਕੌਰਨ ਹੋਣਗੇ ਆਪਣੇ ਕੋਲ, ਚਿਕਨ ਵਿੰਗਸ ਨੇ, ਉਸ ਤੋਂ ਇਲਾਵਾ ਬਰਗਰ, ਸੈਂਡਵਿਚ, ਸਭ ਦੇ ਵਿੱਚ ਆਪਣੇ ਚਿਕਨ ਦੀ ਆਈਟਮ ਹੋਣਗੀਆਂ।
ਚਿਕਨ ਦੀ ਆਈਟਮਾਂ ਨੇ
ਚਿਕਨ ਟਿੱਕੀ ਵਾਲੇ ਹੋਣਗੇ, ਚਿਕਨ ਨਗੇਟਸ ਵਾਲੇ ਹੋਣਗੇ, ਚਿਕਨ ਕਬਾਬ ਵੀ ਮਿਲ ਜਾਏਗਾ ਤੁਹਾਨੂੰ।
ਹੁੰਦੇ ਲੋਕਾਂ ਦੇ ਲਈ।
ਆਪਣੇ ਸਰ ਹਫਤੇ ਦਾ ਤੁਹਾਨੂੰ ਸੱਤੋਂ ਦੇ ਸੱਤੋਂ ਦਿਨ ਆਫਰ ਮਿਲੇਗਾ।
ਅੱਛਾ ਜੀ,
ਹਰ ਦਿਨ ਅਲੱਗ-ਅਲੱਗ ਵੈਰਾਈਟੀ ਦਾ ਆਫਰ ਹੈ। ਕਿਸੇ ਦਿਨ ਬਰਗਰ ਤੇ ਆਫਰ ਹੈ, ਕਿਸੇ ਦਿਨ ਪਾਓ ਤੇ ਆਫਰ ਹੈ, ਕਿਸੇ ਦਿਨ ਸੈਲਡ ਤੇ ਆਫਰ ਹੈ ਤੇ ਸਪੈਸ਼
ਓਕੇ, ਸਾਰਾ ਮਤਲਬ ਲੋਕਾਂ ਨੂੰ ਸਾਰੀਆਂ ਆਈਟਮਾਂ ਆਪਾਂ ਨੇ ਟੇਸਟ ਕਰਾਉਣੀਆਂ ਨੇ ਇਹਨਾਂ ਦਾ ਜਿਹੜਾ ਠੀਕ ਹੈ ਮੀਨੂ ਬਣਾਇਆ ਹੋਇਆ, ਇਹਦੇ ਤੇ ਦੇਖ ਰਹੇ ਸੀ ਤੁਸੀਂ ਵੀ ਨਿਗਾਹ ਮਾਰ ਲਓ ਕਿ ਹਰ ਇੱਕ ਚੀਜ਼, ਜਿਵੇਂ ਰੈਗੂਲਰ ਫਰਾਈਜ਼ ਹੋ ਗਈਆਂ, ਪਰ ਇਹਦੇ ਵਿੱਚ ਵੀ ਦੇਖ ਲਓ ਕਿੰਨੀਆਂ ਆਈਟਮਸ ਨੇ।
ਜੀ, ਬਿਲਕੁਲ।
ਇਹ ਤੋਂ ਬਾਅਦ ਜਿਵੇਂ ਲੋਡਡ ਫਰਾਈਜ਼ ਹੋ ਗਈਆਂ, ਇਹ ਵੈਜ ਦੇ ਵਿੱਚ ਵੀ ਨੇ ਤੇ ਨਾਨ ਵੈਜ ਦੇ ਵਿੱਚ ਵੀ ਨੇ। ਉਦੋਂ ਹਰ ਇੱਕ ਚੀਜ਼, ਜਿਵੇਂ ਸੈਲਡ ਆਫ ਈਡਨ, ਭਾਈ ਜੀ ਇਹ ਕੀ ਚੀਜ਼ ਹੈ? ਇਹ ਬ੍ਰਾਂਡ ਆ ਸਪੈਸ਼ਲ?
ਇਹ ਸਰ ਜੋ ਸਾਡੀ ਫਰੈਂਚਾਈਜ਼ੀ ਹੈ, ਉਸਦੀ ਟੋਟਲ 5 ਬ੍ਰਾਂਡਸ ਨੇ।
ਅੱਛਾ ਜੀ, ਉਹਦਾ ਇੱਕ ਪਾਰਟ ਹੈ।
ਜਿਵੇਂ ਸੈਲਡ ਆਫ ਉਹਦਾ ਇੱਕ ਪਾਰਟ ਹੈ।
ਦੇਖੋ ਜੀ, ਇਹ ਖਾਸ ਚੀਜ਼ ਹੈ, ਮੈਂ ਤੁਹਾਨੂੰ ਤਾਂ ਹੀ ਦਿਖਾ ਰਿਹਾ ਸੈਲਡ ਆਫ ਈਡਨ। ਇਹਦੇ ਵਿੱਚ ਵੈਜ ਦੇ ਵਿੱਚ ਵੀ ਤੁਹਾਨੂੰ ਆਈਟਮਸ ਮਿਲਣਗੀਆਂ, ਪਲੱਸ ਨਾਨ ਵੈਜ ਦੇ ਵਿੱਚ ਵੀ ਮਿਲਣਗੀਆਂ, ਕਿਉਂਕਿ ਅਗਰ ਤੁਸੀਂ ਵੈਜ ਖਾਣ ਦੇ ਸ਼ੌਕੀਨ ਹੋ ਤਾਂ ਆਹ ਚੀਜ਼ ਟਰਾਈ ਕਰੋ, ਨਾਨ ਵੈਜ ਆਹ ਚੀਜ਼ ਟਰਾਈ ਕਰੋ। ਬਾਈ ਜੀ ਨੇ ਕਲੀਅਰ ਕਰ ਦਿੱਤਾ ਹਰ ਇੱਕ ਦੇ ਵਿੱਚ। ਵਾਟ ਆ ਬਰਗਰ, ਬਰਗਰ ਦੇ ਵਿੱਚ ਵੀ ਐਵੇਂ ਚੀਜ਼ ਹੈ, ਸਲਾਈਸ ਸੈਂਡਵਿਚ ਦੇ ਵਿੱਚ ਵੀ, ਸਾਰੀਆਂ ਆਈਟਮਾਂ ਦੇ ਵਿੱਚ ਇਹੀ ਚੀਜ਼ ਹੈ। ਬਾਕੀ ਹੋਰ ਜਿਹੜੀਆਂ ਆਈਟਮਾਂ ਤੁਸੀਂ ਇਹਦੇ ਤੇ ਵੀ ਨਿਗਾਹ ਮਾਰ ਲਓ, ਬਾਕੀ ਤੁਹਾਨੂੰ ਧਿਆਨ 'ਚ ਰਹਿਣਗੇ। ਤੇ ਬਾਕੀ ਬਾਈ ਜੀ ਸ਼ੇਕਸ ਆ ਗਿਆ ਹਨਾ,
ਸ਼ੇਕ ਸਰ ਤੁਹਾਨੂੰ ਹਰ ਟਾਈਪ ਦਾ ਸ਼ੇਕ ਮਿਲ ਜਾਏਗਾ, ਜਿਵੇਂ ਵੈਨੀਲਾ ਸ਼ੇਕ ਹੈ, ਬਟਰ ਸਕੋਚ, ਸਟ੍ਰਾਬੇਰੀ, ਓਰੀਓ। ਉਸ ਤੋਂ ਇਲਾਵਾ ਆਪਣੇ ਕੋਲ ਮੌਕਟੇਲਸ ਅਵੇਲੇਬਲ ਨੇ, ਮੋਜੀਟੋ ਆ ਗਿਆ ਔਰ ਬਾਕੀ ਬਲੂਬੈਰੀ ਆ ਗਿਆ, ਤਿੰਨ ਚਾਰ ਟਾਈਪ ਦੇ ਤੁਹਾਨੂੰ ਸ਼ੇਕ।
ਮਤਲਬ ਖਾਣ ਦੇ ਨਾਲ ਨਾਲ ਲੋਕਾਂ ਨੂੰ ਪੀਣ ਦੀ ਵੀ ਕੋਈ ਟੈਨਸ਼ਨ ਨਹੀਂ ਹੈਗੀ।
ਬਿਲਕੁਲ ਸਰ।
ਮਤਲਬ ਹਰ ਇੱਕ ਤਰ੍ਹਾਂ ਦੀ ਤੁਹਾਨੂੰ ਜਿਹੜੀ ਡਰਿੰਕ ਵਾਲੀ ਆਈਟਮ ਆਵੇ, ਚਾਹੇ ਸ਼ੇਕਸ ਆ ਗਏ, ਚਾਹੇ ਮੌਕਟੇਲਸ ਵਗੈਰਾ ਆ ਗਏ, ਉਹ ਸਾਰਾ ਕੁਝ ਤੁਹਾਨੂੰ ਮਿਲੂਗਾ, ਹਨਾ ਜੀ।
ਜੀ।
ਕੁਝ ਬਹੁਤ ਹੀ ਹੈਪੀ ਕਸਟਮਰ ਸਾਡੇ ਨਾਲ ਇੱਥੋਂ ਜੁੜੇ ਨੇ ਤੇ ਬਾਈ ਜੀ ਕਹਿੰਦੇ ਰੇਟ ਵੀ ਬਹੁਤ ਵਧੀਆ ਹੈ ਤੇ ਜਿਹੜਾ ਨਾ ਟੇਸਟ ਆ ਬਹੁਤ ਵੀ ਵਧੀਆ। ਬਾਕੀ ਜਾਣਦੇ ਆ ਵੀਰੇ ਤੋਂ। ਤੇ ਵੀਰੇ ਹੋਣੀ ਸੈਂਡਵਿਚ ਇੰਜੋਏ ਕਰ ਰਹੇ ਨੇ। ਹਾਂਜੀ ਵੀਰੇ, ਕੀ ਨਾਮ ਆ ਤੁਹਾਡਾ? ਪਹਿਲਾਂ ਤਾਂ ਇਹ ਦੱਸ ਦਿਓ।
ਮੇਰਾ ਨਾਮ ਆਮਿਰ ਹੈ ਜੀ।
ਆਮਿਰ।
ਜੀ।
ਤੇ ਬਾਈ ਜੀ ਸੌਰੀ, ਪਹਿਲਾਂ ਤੁਹਾਨੂੰ ਡਿਸਟਰਬ ਕਰ ਰਿਹਾ, ਖਾ ਰਹੇ ਹੋ।
ਨਹੀਂ ਨਹੀਂ, ਕੋਈ ਗੱਲ ਨਹੀਂ।
ਤੇ healthy Island ਵਾਲਿਆਂ ਦਾ ਬਾਈ ਜੀ ਟੇਸਟ ਕਿਸ ਤਰ੍ਹਾਂ ਦਾ ਲੱਗਦਾ ਤੁਹਾਨੂੰ?
ਬਹੁਤ ਵਧੀਆ ਟੇਸਟ ਹੈ। ਸਭ ਤੋਂ ਬੜੀ ਗੱਲ ਹੈ ਵੀ ਹੈਲਦੀ ਹੈ।
ਹੈਲਦੀ ਹੈ।
ਜੀ।
ਤੇ ਉਹੀ ਤਾਂ ਨਹੀਂ ਕਹੀ ਜਾਂਦੇ ਵੀਡੀਓ ਕਰਕੇ?
ਨਹੀਂ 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 ਨਹੀਂ, ਵੀਡੀਓ ਕਰਕੇ ਨਹੀਂ, ਅਸੀਂ ਰੈਗੂਲਰ ਕਸਟਮਰ ਹੈ ਨਾ।
ਅੱਛਾ, ਰੈਗੂਲਰ ਆਉਣੇ ਉੱਥੇ, ਠੀਕ ਹੈ।
ਜੀ, ਰੈਗੂਲਰ।
ਤੇ ਮਤਲਬ ਬਾਕੀ ਪ੍ਰਾਈਸ ਬਾਰੇ ਅਗਰ ਗੱਲ ਕਰੀਏ, ਪ੍ਰਾਈਸ ਕਿਵੇਂ ਦਾ ਲੱਗਦਾ?
ਬਿਲਕੁਲ ਜੈਨੂਇਨ ਪ੍ਰਾਈਸ ਨੇ, ਬਹੁਤ ਮਤਲਬ ਲੋ ਪ੍ਰਾਈਸ ਨੇ।
ਲੋ ਪ੍ਰਾਈਸ ਨੇ ਐਜ਼ ਕੰਪੇਅਰ।
ਹਾਂਜੀ ਜੀ।
ਜਿਹੜਾ ਹੁਣ ਤੁਸੀਂ ਸੈਂਡਵਿਚ ਖਾ ਰਹੇ ਹੋ, ਇਹ ਕਿੰਨੇ ਦਾ ਪਿਆ ਜੀ ਤੁਹਾਨੂੰ?
ਜੀ, ਇਹ ਸਰ 30 ਰੁਪੀਸ ਦਾ ਪਿਆ ਮੈਨੂੰ।
ਕਿੰਨੇ ਦਾ ਜੀ?
30 ਦਾ।
ਸਿਰਫ 30 ਰੁਪਏ ਦਾ ਸੈਂਡਵਿਚ ਹੈ, ਉਹ ਵੀ ਬਹੁਤ ਹੈਲਦੀ ਸੈਂਡਵਿਚ ਹੈ।
ਜੀ।
ਤੇ ਜਿਹੜੇ ਵੀਰੇ ਲੋਕ ਤੁਹਾਨੂੰ ਦੇਖ ਰਹੇ ਨੇ, ਕੀ ਕਹੋਗੇ ਵੀਡੀਓ ਦੇ ਮਾਧਿਅਮ ਰਾਹੀਂ?
ਮੈਂ ਤਾਂ ਇਹੀ ਕਹੂੰਗਾ ਸਰ, ਵੱਧ ਤੋਂ ਵੱਧ ਵਿਜ਼ਿਟ ਕਰਨ ਉਰੇ। ਟੇਸਟ ਕਿੰਨੀ ਹੋ ਵੀ, ਰੇਟ ਕਿੰਨੀ ਹੋ ਵੀ, ਬੈਸਟ ਹੈ।
ਬਹੁਤ। ਤੇ ਵੀਰੇ ਤੋਂ ਜਾਣਦੇ ਆ, ਵੀਰੇ ਕਿਸ ਤਰ੍ਹਾਂ ਦਾ ਲੱਗਿਆ ਜੀ ਫੂਡ ਇਹਨਾਂ ਦਾ?
ਬਹੁਤ ਬਿਹਤਰੀਨ।
ਬਹੁਤ ਬਿਹਤਰੀਨ ਬਾਈ ਨੇ ਇੱਕੋ ਲਾਜਵਾਬ।
ਲਾਜਵਾਬ। ਮਲੇਰਕੋਟਲੇ 'ਚ ਐਸਾ ਰੈਸਟੋਰੈਂਟ ਨਹੀਂ ਮਿਲਣਾ। ਮਲੇਰਕੋਟਲਾ ਕੀ, ਖੈਰ ਪੰਜਾਬ ਦੇ ਵਿੱਚ ਐਸਾ ਰੈਸਟੋਰੈਂਟ ਨਹੀਂ ਮਿਲਣਾ। ਬਿਹਤਰੀਨ। ਅਸੀਂ ਤਾਂ ਚਿਕਨ ਖਾਣ ਵਾਲੇ ਬੰਦੇ ਆ, ਤੁਹਾਨੂੰ ਤਾਂ ਸਾਡੇ ਦੋਸਤ ਲੈ ਕੇ ਆਏ ਨੇ ਉਰੇ ਤੇ ਵੀ ਨਵਾਂ ਰੈਸਟੋਰੈਂਟ ਖੁੱਲ੍ਹਿਆ, ਬਹੁਤ ਹੀ ਲਾਜਵਾਬ ਹੈ ਔਰ ਵਾਕਈ ਹੀ ਲਾਜਵਾਬ ਹੈ। ਇਹਨਾਂ ਦੀ ਕਾਫੀ ਬਿਹਤਰੀਨ, ਕੀ ਕਹਿੰਦੇ ਨੇ ਇਹਨੂੰ, ਪੀਜ਼ਾ, ਪੀਜ਼ਾ ਬਿਹਤਰੀਨ। ਉਸ ਤੋਂ ਪਹਿਲਾਂ ਕੀ ਖਾਧਾ ਤਾ? ਸੈਂਡਵਿਚ। ਸੈਂਡਵਿਚ ਬਸ ਨਜ਼ਾਰੇ। ਬੰਬੇ ਜਾਣ ਦੀ ਜ਼ਰੂਰਤ ਨਹੀਂ ਤੁਹਾਨੂੰ, ਮਲੇਰਕੋਟਲੇ ਮਿਲੂ।
ਬਿਲਕੁਲ, ਮਤਲਬ
ਆਲ ਓਵਰ ਪੰਜਾਬ ਨੂੰ ਅਸੀਂ ਮੈਸੇਜ ਦਿੰਦੇ ਹਾਂ, ਇੱਕ ਵਾਰ ਤੁਸੀਂ ਮਲੇਰਕੋਟਲੇ ਆ ਕੇ ਸੈਂਡਵਿਚ ਜ਼ਰੂਰ ਖਾਓ। ਮੇਰੇ ਦੋਸਤ ਨੇ, ਇਹ ਪਹਿਲਾਂ ਆ ਕੇ ਗਏ ਨੇ, ਤਾਂ ਮੈਂ ਵੀ ਇਹਨਾਂ ਨਾਲ ਅੱਜ ਆਇਆ ਫਸਟ ਟਾਈਮ ਔਰ ਇਨਸ਼ਾਅੱਲਾ ਰੈਗੂਲਰ ਆਵਾਂਗੇ।
ਰੈਗੂਲਰ ਆਵਾਂਗੇ। ਤੇ ਜਿਵੇਂ ਤੁਸੀਂ ਬਿਹਤਰੀਨ ਕਿਹਾ, ਤੇ ਪ੍ਰਾਈਸਸ ਪੱਖੋਂ ਵੀ ਤੇ ਟੇਸਟ ਪੱਖੋਂ ਵੀ?
ਦੇਖੋ, ਪ੍ਰਾਈਸ ਪੱਖੋਂ ਤਾਂ ਮੇਰੇ ਹਿਸਾਬ 'ਚ ਜੈਨੂਅਨ ਹੀ ਨੇ।
ਓਕੇ।
ਜਿਵੇਂ ਆਲ ਓਵਰ ਪੰਜਾਬ 'ਚ ਮੈਂ ਦਿੱਲੀ ਵਗੈਰਾ ਮਾਰਕੀਟਿੰਗ ਕਰਦਾ, ਉਹਦੇ ਮੁਤਾਬਕ ਬਹੁਤ ਬਿਹਤਰੀਨ ਨੇ। ਇਹਦੇ ਜਿੰਨੇ ਕੁਆਲਿਟੀ ਬੇਸ ਔਰ ਸਾਫ ਸੁਥਰਾ, ਹਰ ਚੀਜ਼ ਦੇ ਵਿੱਚ ਪਰਫੈਕਟ ਹੈ।
ਹਾਲਾਂਕਿ ਮੈਨੂੰ ਇਹਦਾ ਟੇਸਟ ਬੜਾ ਪਸੰਦ ਹੈ, ਸਪੈਸ਼ਲੀ ਆਥੈਂਟਿਕ ਟੇਸਟ ਹੈ। ਜਿਵੇਂ ਤੁਸੀਂ ਦੇਖ ਰਹੇ ਹੋ ਕਿ ਵੜਾ ਪਾਓ, ਜਿਸ ਦਿਨ ਦਾ ਇਹ ਖੁੱਲ੍ਹਿਆ, ਮੈਂ ਇੱਥੇ ਰੈਗੂਲਰ ਵੜਾ ਪਾਓ ਖਾਣ ਆਉਂਦਾ ਐਂਡ ਮੈਨੂੰ ਉਹ ਦਿਨਾਂ ਦੀ ਯਾਦ ਆਉਂਦੀ ਜਦ ਮੈਂ ਮੁੰਬਈ ਘੁੰਮਣ ਨੂੰ ਗਿਆ ਸੀਗਾ। ਤੇ ਉੱਥੇ ਮੈंने ਪਹਿਲੀ ਵਾਰ ਇਹਨੂੰ ਟੇਸਟ ਕੀਤਾ ਸੀ, ਤਾਂ it having the authentic taste that I used to about ਹਾਂ।
ਓਕੇ। Taste in Mumbai. ਓਕੇ, ਮਤਲਬ ਬਾਈ ਜੀ ਨੇ ਬਹੁਤ ਸਪੈਸ਼ਲ ਗੱਲ ਕਹੀ ਹੈ, ਕਹਿੰਦੇ ਉਹ ਟੇਸਟ ਹੈ ਜਿਹੜਾ ਮਤਲਬ ਕਿਉਂਕਿ ਇਹ ਜਿਹੜੀ ਆਈਟਮ ਹੈ ਇਹ ਵੜਾ ਪਾਓ ਹੈ ਦੋਸਤੋ, ਹਨਾ, ਇਹ ਖਾਸ ਆਈਟਮ ਜਿਹੜੀ ਹੈਗੀ ਆ ਮਤਲਬ ਮਹਾਰਾਸ਼ਟਰ ਦੀ ਆਈਟਮ ਆ, ਬੰਬੇ ਤੁਹਾਨੂੰ ਬਹੁਤ ਬਹੁਤ ਜ਼ਿਆਦਾ ਮਿਲੂਗੀ। ਤੇ ਬਾਈ ਜੀ ਘੁੰਮਦੇ ਰਹਿੰਦੇ ਨੇ ਕਿਉਂਕਿ ਅਸੀਂ ਵੀ ਜਾਣਦੇ ਹਾਂ ਇਹਨਾਂ ਨੂੰ, ਇਹ ਕਹਿੰਦੇ ਉਹੋ ਜਿਹਾ ਹੀ ਟੇਸਟ ਹੈ ਜਿਹੋ ਜਿਹਾ ਬੰਬੇ 'ਚ ਮਿਲਦਾ ਹੁੰਦਾ ਹਨਾ।
ਬਿਲਕੁਲ।
ਤੇ ਮਤਲਬ ਤੁਹਾਨੂੰ ਇਹ ਆਈਟਮ ਸਭ ਤੋਂ ਖਾਸ ਵਧੀਆ ਲੱਗੀ। ਹੋਰ ਵੀ ਆਈਟਮ ਟੇਸਟ ਕੀਤੀਆਂ ਨੇ ਇਹਨਾਂ ਦੀਆਂ?
ਜੀ ਹਾਂ, ਮੈंने ਇੱਥੇ ਆਪਣਾ ਮੇਰਾ ਬੇਟਾ is a big fond of their French fries ਔਰ ਰੈਗੂਲਰ ਆਉਂਦੇ ਆ।
okay.
ਇਸ ਤੋਂ ਇਲਾਵਾ ਮੈਨੂੰ ਨਾ ਸੈਲਡ ਬੜਾ ਪਸੰਦ ਹੈ।
ਅੱਛਾ।
ਸੈਲਡਸ ਹੈਵਿੰਗ, ਇਹਨਾਂ ਦੇ ਸੈਲਡਸ ਦੇ ਆਪਸ਼ਨਸ ਬੜੇ ਅੱਛੇ ਹੈ, ਸਪੈਸ਼ਲੀ ਵੈਜ ਸੈਲਡ ਔਰ ਜਿਹੜਾ ਇਹਨਾਂ ਦਾ ਟਿੱਕਾ, ਪਨੀਰ ਟਿੱਕਾ ਸੈਲਡ ਹੈ।
ਅੱਛਾ ਜੀ, ਕੀ ਬਾਤ ਹੈ।
I love it.
ਤੇ ਟੇਸਟ ਫਿਰ ਕਿਸ ਤਰ੍ਹਾਂ ਦਾ ਲੱਗਦਾ ਜੀ ਜਿਹੜਾ ਹੁੰਦਾ?
ਦੇਖੋ, ਟੇਸਟ ਜੋ ਸਭ ਤੋਂ ਇੰਪੋਰਟੈਂਟ ਗੱਲ ਹੈ, ਹੈਲਥੀ ਹੋਣ ਦੇ ਨਾਲ ਨਾਲ ਟੇਸਟੀ ਆਪਸ਼ਨਸ ਉਹ ਸਭ ਤੋਂ ਜ਼ਿਆਦਾ ਮੈਟਰ ਕਰਦੇ।
ਤੇ ਹੈਲਦੀ ਐਂਡ ਟੇਸਟੀ ਦੋਨੇ ਚੀਜ਼ਾਂ ਮਿਕਸ ਨੇ।
ਹਾਂ, ਮਤਲਬ ਤੁਹਾਨੂੰ ਆਪਣੀ ਹੈਲਥ ਮੇਨਟੇਨ ਕਰਨ ਵਾਸਤੇ ਆਪਣੇ ਟੇਸਟ ਨਾਲ ਕੰਪਰੋਮਾਈਜ਼ ਕਰਨ ਦੀ ਲੋੜ ਨਹੀਂ ਪਏਗੀ।
ਓਕੇ, ਜਿਵੇਂ ਉਹਨਾਂ ਦਾ ਮਤਲਬ ਸੈਲਡ ਹੈ, ਨਾਲੇ ਤਾਂ ਹੈਲਦੀ ਵੀ ਹੈ ਤੇ ਨਾਲ ਟੇਸਟੀ ਵੀ ਹੈ।
ਨਾਲੇ ਪੂਰਾ ਟੇਸਟੀ ਵੀ ਹੈ।
ਤੇ ਬਾਕੀ ਆਪਾਂ ਜੇ ਰੇਟ ਦੀ ਗੱਲ ਕਰੀਏ, ਰੇਟ ਕਿਵੇਂ ਦਾ ਲੱਗਦਾ, ਕਿਉਂਕਿ ਤੁਸੀਂ ਰੈਗੂਲਰ ਆਉਂਦੇ ਹੋ?
ਦੇਖੋ, ਮੈਂ ਥਰੂ ਆਊਟ ਦਾ ਪੰਜਾਬ ਘੁੰਮਦਾ ਰਹਿੰਦਾ, ਤਾਂ ਉਸ ਹਿਸਾਬ ਨਾਲ ਜੋ ਇੱਥੇ ਦੇ ਪ੍ਰਾਈਸਿਸ ਹੈ, ਬਹੁਤ ਜੈਨੂਇਨ ਔਰ ਬਹੁਤ ਹੀ ਮਤਲਬ ਡੀਸੈਂਟ ਪ੍ਰਾਈਸਿਸ ਹੈ ਮਤਲਬ।
ਡੀਸੈਂਟ ਪ੍ਰਾਈਸ।
ਹਾਂ।
ਤੇ ਬਾਈ ਜੀ ਨੇ ਥੋੜ੍ਹੀਆਂ ਜਿਹੀਆਂ ਗੱਲਾਂ 'ਚ ਸਾਰੀ ਗੱਲ ਕਹਿ ਤੀ। ਤੇ ਤੁਸੀਂ ਵੀ ਦੋਸਤੋ ਇਹਨਾਂ ਦੀ ਰਸੋਈ ਵੀ ਦੇਖ ਲਈ, ਬਾਈ ਜੀ ਉਹਨਾਂ ਦੀਆਂ ਗੱਲਾਂ ਵੀ ਸੁਣ ਲਈਆਂ ਤੇ ਜਿਹੜੇ ਕਸਟਮਰ ਨੇ ਕਸਟਮਰ ਰਿਵਿਊ ਵੀ ਸੁਣ ਲਏ। ਮੈਨੂੰ ਉਮੀਦ ਹੈ ਪ੍ਰੋਪਰ ਰਿਵਿਊ ਜੇ ਤੁਹਾਨੂੰ ਮਿਲ ਗਿਆ ਹੋਵੇਗਾ। ਤਾਂ ਵਿਜ਼ਿਟ ਜ਼ਰੂਰ ਕਰਿਓ, ਅਗਰ ਤਾਂ ਆਸ-ਪਾਸ ਤੁਸੀਂ ਰਹਿੰਦੇ ਹੋ ਤਾਂ ਵੀਡੀਓ ਦੇਖਣ ਸਾਰ ਵਿਜ਼ਿਟ ਕਰੋ, ਤੁਹਾਨੂੰ ਵੱਖਰਾ ਜਿਹਾ ਟੇਸਟ ਮਿਲਣ ਵਾਲਾ। ਪੂਰੇ ਮਲੇਰਕੋਟਲੇ ਦੇ ਵਿੱਚ ਉਹ ਟੇਸਟ ਨਹੀਂ ਮਿਲਣਾ ਜਿਹੜਾ ਇੱਥੇ ਮਿਲਣਾ, ਕਿਉਂਕਿ ਸਪੈਸ਼ਲ ਜਿਹਾ ਟੇਸਟ ਹੈ, ਸਪੈਸ਼ਲ ਜਿਹੀਆਂ ਆਈਟਮਾਂ ਨੇ, ਟੇਸਟ ਜ਼ਰੂਰ ਕਰੋ। ਤੇ ਇਹਨਾਂ ਦੀ ਹੋਰ ਵੀਡੀਓ ਦੇ ਨਾਲ ਬਹੁਤ ਜਲਦੀ ਮਿਲਾਂਗੇ। ਧੰਨਵਾਦ ਜੀ।